ਜਿਹੜੀ 60,000 ਰੁਪਇਆ ਉਹਦੀ ਸਿਰਫ ਇੱਕ ਦਿਨ ਦੀ ਕਮਾਈ ਆ, ਇੱਕ ਦਿਨ ਦੀ। ਦੇਖ ਲਓ ਜਿਹੜੇ ਆਰਡਰ ਹੁੰਦੇ ਨੇ ਉਹਦੇ, ਕਿਸੇ ਪਿੰਡ ਤੋਂ ਬਿਲੋਂਗ ਕਰਦੇ ਹੋ ਹਨਾ ਤੁਸੀਂ, ਉਹਨੂੰ ਤੁਹਾਨੂੰ ਸੈਟਅਪ ਲਾਉਣ ਦੀ ਜ਼ਿਆਦਾ ਲੋੜ ਨਹੀਂ ਹੈਗੀ। ਫੇਸਬੁੱਕ ਤੋਂ ਵੀ ਤੁਸੀਂ 2 ਲੱਖ ਰੁਪਇਆ ਮਹੀਨਾ, ਕਿਉਂਕਿ ਜਿਹੜਾ ਫੇਸਬੁੱਕ ਆ ਉਹ YouTube ਦੇ ਨਾਲੋਂ ਜ਼ਿਆਦਾ ਪੈਸਾ ਦਿੰਦਾ ਵਾ। ਲੱਖ ਰੁਪਇਆ ਆਪਾਂ ਮੰਨਦੇ ਹਾਂ, ਜ਼ਿਆਦਾ ਨਹੀਂ ਮੈਂ ਕਹਿੰਦਾ ਹੈਗਾ, ਘੱਟੋ ਘੱਟ 1 ਲੱਖ ਰੁਪਇਆ, ਸਿਰਫ 3 ਲੱਖ ਰੁਪਇਆ ਇਹਦੇ ਹੋ ਗਏ ਫੇਸਬੁੱਕ ਤੇ YouTube ਦੇ ਉੱਤੋਂ। ਹੁਣ ਆਪਾਂ ਗੱਲ ਕਰੀਏ ਜਦੋਂ ਤੁਹਾਡੇ 10,000। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਗੱਲ ਕਰਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦਾ ਤੁਸੀਂ ਲੱਖਾਂ ਰੁਪਇਆ ਤੁਸੀਂ ਕਮਾ ਸਕਦੇ ਹੋ, ਉਹ ਵੀ 0 ਰੁਪਇਆ ਇਨਵੈਸਟ ਕੀਤੇ ਬਿਨਾਂ। ਉਹ ਕੰਮ ਕਿਹੜਾ ਕੰਮ ਆ, ਤੁਸੀਂ ਕਿਵੇਂ ਕਰਨਾ ਵਾ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ, ਉਹ ਮੈਂ ਪ੍ਰੋਪਰਲੀ ਤੁਹਾਨੂੰ ਸਟੈਪ ਬਾਈ ਸਟੈਪ ਇਸ ਵੀਡੀਓ ਦੇ ਵਿੱਚ ਦੱਸਦਾ ਰਵਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਦੋਸਤੋ, ਆਓ ਜੀ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਜਿਹੜਾ ਆਪਾਂ ਅੱਜ ਦਾ ਵੀਡੀਓ ਦਾ ਟੌਪਿਕ ਹੈਗਾ ਜੀ, ਸਾਡੀ ਅੱਜ ਦਾ ਵੀਡੀਓ ਦਾ ਟੌਪਿਕ ਹੈਗਾ ਜੀ ਵੀ ਤੁਸੀਂ ਘਰ ਵਿੱਚ ਖਾਣ ਪੀਣ ਦਾ ਸਟੋਰ ਖੋਲ੍ਹ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ, ਉਹ ਵੀ ਇਨਵੈਸਟ 0 ਰੁਪਈਆ ਕਰਨਾ ਤੁਸੀਂ। ਦੇਖੋ, ਬਹੁਤ ਸਾਰੇ ਮੇਰੇ ਇਹੋ ਜਿਹੇ ਭੈਣ ਭਰਾ ਹੈਗੇ ਨੇ ਜਿਨ੍ਹਾਂ ਨੂੰ ਕੁਕਿੰਗ ਬਹੁਤ ਹੀ ਵਧੀਆ ਆਉਂਦੀ ਆ, ਉਹ ਬਹੁਤ ਵਧੀਆ ਕੁਕਿੰਗ ਕਰ ਲੈਂਦੇ ਨੇ, ਉਹਨਾਂ ਤੋਂ ਜੋ ਮਰਜ਼ੀ ਬਣਾ ਲਓ। ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਤਾਂ ਹੈਗੀ ਆ ਨਹੀਂ ਆਲਰੇਡੀ, ਬਹੁਤ ਵਧੀਆ ਕੁਕਿੰਗ ਬਣਾ ਲੈਂਦੇ ਨੇ। ਉਹ ਮਟਰ ਪਨੀਰ ਹੋ ਗਿਆ, ਰਾਜਮਾਂਹ ਹੋ ਗਿਆ, ਕਾਲੇ ਚਣੇ ਹੋ ਗਏ, ਚਿੱਟੇ ਚਣੇ ਹੋ ਗਏ, ਛੋਲੇ ਭਟੂਰੇ ਹੋ ਗਏ ਹਨਾ, ਮੇਥੀ ਦੀਆਂ ਰੋਟੀਆਂ ਹੋ ਗਈਆਂ, ਇੱਦਾਂ ਦੀ ਮਤਲਬ ਬਹੁਤ ਵਧੀਆ ਚੀਜ਼ਾਂ ਉਹ ਬਣਾ ਲੈਂਦੀਆਂ ਨੇ। ਕੁਛ ਮੇਰੇ ਵੀਰ ਵੀ ਇਹੋ ਜਿਹੇ ਹੈਗੇ ਨੇ ਜਿਹੜੇ ਕੁਕਿੰਗ ਬਹੁਤ ਵਧੀਆ ਕਰ ਲੈਂਦੇ ਨੇ ਤੇ ਖਾਣ ਪੀਣ ਦੀਆਂ ਚੀਜ਼ਾਂ ਨੂੰ ਉਹ ਬਹੁਤ ਹੀ ਵਧੀਆ ਬਣਾ ਲੈਂਦੇ ਨੇ। ਸੋ ਤੁਸੀਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਤੁਸੀਂ ਇੱਕ ਆਪਣਾ YouTube channel ਬਣਾ ਲੈਣਾ, ਨਵਾਂ YouTube channel ਬਣਾ ਲੈਣਾ ਤੁਸੀਂ। ਉਹ ਜਿਹੜਾ YouTube channel ਬਣਾਉਣਾ ਉਹ ਤੁਸੀਂ ਬਣਾਉਣਾ ਵਾ ਆਪਣਾ ਕੁਕਿੰਗ ਦੇ ਰਿਗਾਰਡਿੰਗ ਤੁਸੀਂ ਬਣਾਉਣਾ ਵਾ। ਉਹਦਾ 'ਚ ਨਾਮ ਤੁਸੀਂ ਕੁਛ ਵੀ ਰੱਖ ਸਕਦੇ ਹੋ, ਚਾਹੇ ਤੁਸੀਂ ਆਪਣੇ ਨਾਮ ਦੇ ਉੱਤੇ ਬਣਾ ਲਓ ਜਾਂ ਫਿਰ ਤੁਸੀਂ ਕੀ ਹੋਰ ਨਾਂ, ਜੋ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਨਾਮ ਦੇ ਉੱਤੇ ਤੁਸੀਂ ਇੱਕ YouTube channel ਬਣਾ ਲਓ, ਇੱਕ ਤੁਸੀਂ Facebook ਤੁਸੀਂ ਚੈਨਲ ਬਣਾ ਲਓ। ਚੈਨਲ ਬਣਾਉਣ ਤੋਂ ਬਾਅਦ ਕੀ ਕਰਨਾ ਵਾ, ਤੁਸੀਂ ਮੰਨ ਲਓ ਕੋਈ ਵੀ ਤੁਸੀਂ ਚੀਜ਼ਾਂ ਤੁਸੀਂ ਬਣਾਉਣੀਆਂ ਚਾਹੁੰਦੇ ਹੋ, ਮੰਨ ਕੇ ਚੱਲੋ ਤੁਸੀਂ ਇਹ ਦੇਖੋ, ਤੁਸੀਂ ਹੁਣ ਸਭ ਤੋਂ ਪਹਿਲਾਂ ਤੁਸੀਂ ਇੱਕ YouTube channel ਬਣਾ ਲਿਆ, ਇਹ ਤੁਸੀਂ YouTube channel ਬਣਾ ਲਿਆ ਤੁਸੀਂ ਇੱਕ, ਆਹ ਤੁਹਾਡਾ YouTube channel ਹੋਗਾ, ਇੱਕ ਤੁਹਾਡਾ ਹੋ ਗਿਆ Facebook channel ਹੋ ਗਿਆ ਤੁਹਾਡਾ, ਇਹ ਤੁਸੀਂ ਦੋ ਚੈਨਲ ਤੁਸੀਂ ਬਣਾ ਲੈਣੇ ਆ। ਹੁਣ ਤੁਸੀਂ ਕਰਨਾ ਕੀ ਆ, ਜਦੋਂ ਤੁਹਾਡਾ ਇੱਕ YouTube channel ਬਣ ਗਿਆ ਤੇ Facebook channel ਬਣ ਗਿਆ, ਜਿਹੜਾ ਨਾਮ ਤੁਸੀਂ ਆਪਣੇ YouTube ਦੇ ਉੱਤੇ ਰੱਖੋਗੇ ਉਹੀ ਨਾਮ ਤੁਸੀਂ ਆਪਣਾ Facebook ਦੇ ਉੱਤੇ ਰੱਖਣਾ ਵਾ। ਹੁਣ ਤੁਸੀਂ ਕੀ ਕਰਨਾ, ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਫੋਨ ਚਾਹੀਦਾ ਬਸ, ਹੋਰ ਤੁਹਾਨੂੰ ਕੁਛ ਵੀ ਨਹੀਂ ਚਾਹੀਦਾ ਹੈਗਾ। ਜਿਹੜੀ ਆਪਾਂ ਵੀਡੀਓ ਐਡੀਟਿੰਗ ਕਰਨੀ ਆ ਉਹ ਵੀ ਆਪਾਂ ਐਂਡਰੋਇਡ ਫੋਨ ਦੇ ਵਿੱਚ ਹੀ ਕਰ ਲੈਣੀ ਆ ਤੇ ਜਿਹੜੀ ਆਪਾਂ ਸ਼ੂਟ ਕਰਨਾ ਵਾ ਉਹ ਵੀ ਆਪਾਂ ਐਂਡਰੋਇਡ ਫੋਨ ਦੇ ਵਿੱਚ ਕਰ ਲੈਣਾ ਵਾ। ਐਂਡਰੋਇਡ ਫੋਨ ਤੁਹਾਡੇ ਸਾਰਿਆਂ ਕੋਲ, ਮੇਰੇ ਭੈਣ ਭਰਾਵਾਂ ਕੋਲ ਅੱਜ ਦੀ ਡੇਟ ਦੇ ਵਿੱਚ ਹੈਗਾ ਹੀ ਆ। ਅਗਰ ਕਿਸੇ ਕੋਲ ਲੈਪਟਾਪ ਹੈਗਾ ਵਾ ਐਡੀਟਿੰਗ ਕਰਨ ਵਾਸਤੇ ਤਾਂ ਸਭ ਤੋਂ ਵਧੀਆ ਵਾ, ਅਗਰ ਲੈਪਟਾਪ ਨਹੀਂ ਵੀ ਹੈਗਾ ਤਾਂ ਤਾਂ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਸਭ ਤੋਂ ਪਹਿਲਾਂ ਤੁਸੀਂ YouTube channel ਤੇ Facebook ਤੁਸੀਂ ਪੇਜ ਬਣਾ ਲੈਣਾ। ਅਗਰ ਤੁਹਾਨੂੰ YouTube channel ਨਹੀਂ ਬਣਾਉਣਾ ਆਉਂਦਾ, ਉੱਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਜਾ ਕੇ ਵੀਡੀਓ ਦੇਖ ਲਓ ਤੇ ਆਪਣਾ YouTube channel ਤੁਸੀਂ ਅੱਜ ਹੀ ਬਣਾ ਲਓ। ਤੇ Facebook page ਜਿਹੜਾ ਤੁਸੀਂ ਬਣਾਉਣਾ ਵਾ, ਉਹਨੂੰ ਕਿਵੇਂ ਬਣਾਉਣਾ ਵਾ, ਉਹ ਤੁਸੀਂ ਅਗਰ ਤੁਹਾਨੂੰ ਬਣਾਉਣਾ ਆਉਂਦਾ ਤਾਂ ਗੁੱਡ ਵਾ, ਅਗਰ ਨਹੀਂ ਬਣਾਉਣਾ ਆਉਂਦਾ ਤਾਂ ਤੁਸੀਂ ਥੱਲੇ ਕਮੈਂਟ ਕਰੋ Facebook page ਕਿਵੇਂ ਬਣਾਈਦਾ ਵਾ, ਤਾਂ ਉਹਦੇ ਵਾਸਤੇ ਮੈਂ ਅਗਲੀ ਇੱਕ ਵੀਡੀਓ ਲੈ ਕੇ ਆ ਜਾਵਾਂਗਾ ਵੀ Facebook page ਤੁਸੀਂ ਕਿਵੇਂ ਬਣਾ ਸਕਦੇ ਹੋ। ਉਸ ਤੋਂ ਬਾਅਦ ਕੀ ਕਰਨਾ ਵਾ, ਮੰਨ ਕੇ ਚੱਲੋ ਤੁਸੀਂ ਸਬਜ਼ੀ ਬਣਾਤੀ ਮਟਰ ਪਨੀਰ ਦੀ, ਹਨਾ, ਤੁਸੀਂ ਮੈਂ ਕਹਿਤਾ ਮਟਰ ਪਨੀਰ, ਮਟਰ ਪਨੀਰ ਦੀ ਤੁਸੀਂ ਸਬਜ਼ੀ ਬਣਾ ਲੈਣੀ ਆ। ਜੋ ਵੀ ਜਿਵੇਂ ਜਿਵੇਂ ਤੁਸੀਂ ਸਬਜ਼ੀ ਬਣਾਉਣੀ ਆ, ਸਭ ਤੋਂ ਪਹਿਲਾਂ ਆਪਣਾ ਜੋ ਵੀ ਤੁਹਾਡੇ ਮਸਾਲੇ ਮਸੂਲੇ ਹੋ ਗਏ ਜਿਹੜੇ ਹਨਾ, ਉਹ ਤੁਸੀਂ ਰੈਡੀ ਕਰਕੇ ਰੱਖ ਲੈਣੇ ਆ ਘਰ ਦੇ ਵਿੱਚ। ਇਹਦੇ ਵਾਸਤੇ ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮੰਨ ਲਓ ਕੁਕਿੰਗ ਦਾ ਚੈਨਲ ਖੋਲ੍ਹ ਰਹੇ ਹੋ, ਉਹਦੇ ਵਾਸਤੇ ਤੁਹਾਨੂੰ ਇੱਕ ਅਲੱਗ ਤੋਂ ਸੈਪਰੇਟ ਤੁਹਾਨੂੰ ਮਤਲਬ ਵੀ ਵਧੀਆ ਤੁਹਾਨੂੰ ਸੈਟਅਪ ਬਣਾਉਣਾ ਪਏਗਾ, ਤੁਹਾਨੂੰ ਭਾਂਡੇ ਬਹੁਤ ਸੋਹਣੇ ਚਾਹੀਦੇ ਆ, ਉਹ ਚਾਹੀਦਾ, ਫਲਾਣਾ ਚਾਹੀਦਾ, ਢਿਮਕਾਣਾ, ਕੁਛ ਵੀ ਨਹੀਂ ਕਰਨਾ ਆਪਾਂ, ਕੁਛ ਵੀ ਨਹੀਂ। ਇਹੋ ਜਿਹੇ ਬਹੁਤ ਸਾਰੇ ਚੈਨਲ ਹੈਗੇ ਨੇ ਜਿਹੜੇ ਤੁਸੀਂ ਦੇਖੋਗੇ ਨਾ, ਉਹ ਸਿੰਪਲ ਘਰ ਦੇ ਵਿੱਚ, ਆਪਣੇ ਪੰਜਾਬ ਦੇ ਵੀ ਬਹੁਤ ਸਾਰੇ ਇਹੋ ਜਿਹੇ ਚੈਨਲ ਹੈਗੇ ਆ ਜਿਹੜੇ ਮਤਲਬ ਵੀ ਆਪਣੇ ਬਾਹਰ ਪਿੰਡਾਂ ਦੇ ਵਿੱਚ ਹਨ, ਜਿਵੇਂ ਚੌਂਕਾ ਨਹੀਂ ਹੁੰਦਾ ਹੈਗਾ, ਬਾਹਰ ਉਹਨਾਂ ਨੇ ਚੁੱਲ੍ਹਾ ਬਣਾਇਆ ਹੁੰਦਾ ਚੌਂਕੇ ਦੇ ਵਿੱਚ, ਉਹ ਉੱਥੇ ਖੜ੍ਹ ਕੇ ਨਾ ਆਪਣਾ ਫੋਨ ਰੱਖ ਕੇ ਸਾਰੀ ਕੁਛ ਜੋ ਵੀ ਮੰਨ ਲਓ ਰੋਟੀ ਬਣਾਉਂਦੀ ਆ, ਮੇਥੀ ਦੀ ਰੋਟੀ ਬਣਾਉਂਦੇ ਆ, ਮੱਕੀ ਦੀ ਰੋਟੀ ਬਣਾਉਂਦੇ ਆ, ਜਾਂ ਫਿਰ ਉਹ ਬਾਜਰੇ ਦੀ ਰੋਟੀ ਹੋ ਗਈ, ਕੋਈ ਵੀ ਬਣਾਉਂਦੇ ਆ, ਤਾਂ ਉਹਦੇ ਵਿੱਚ ਉਹ ਦੱਸੀ ਜਾਂਦੇ ਨੇ ਤੇ ਉਹ ਇਸੀ ਤਰ੍ਹਾਂ ਹੀ ਉਹ ਆਪਣੇ YouTube channel ਦੇ ਉੱਤੇ ਅਪਲੋਡ ਕਰ ਦਿੰਦੇ ਨੇ ਤੇ ਉਹਨਾਂ ਦੇ 1 ਮਿਲੀਅਨ, 1 ਮਿਲੀਅਨ ਪਲੱਸ ਉਹਦੇ ਵਿਊ ਆ ਜਾਂਦੇ ਨੇ ਤੇ ਉਹਦੇ ਤੋਂ ਉਹ ਇਨਕਮ ਵੀ ਬਹੁਤ ਸੋਹਣੀ ਕਰਦੇ ਆ। ਹੁਣ ਸਭ ਤੋਂ ਪਹਿਲਾਂ ਚਲੋ ਮੈਂ ਤੁਹਾਨੂੰ ਨਾ ਆਪਣੇ ਫੋਨ ਦੀ ਸਕਰੀਨ ਦੇ ਉੱਤੇ ਦਿਖਾਉਣਾ ਵਾ। ਤੁਸੀਂ ਫੋਨ ਦੀ ਸਕਰੀਨ 'ਤੇ ਮੈਂ ਤੁਹਾਨੂੰ ਦਿਖਾ ਦਿੰਦਾ, ਜਿਹੜੇ ਇੱਦਾਂ ਦੇ ਚੈਨਲ ਆ ਨਾ, ਉਹ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਗਰੋ ਕਰਦੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ, ਤੁਸੀਂ ਸਾਈਡ 'ਤੇ ਦੇਖੋ ਜੀ, ਇੱਧਰ ਸਾਈਡ ਦੇ ਉੱਤੇ ਮੇਰੀ ਸਕਰੀਨ ਚੱਲਦੀ ਪਈ ਹੈ। ਸਭ ਤੋਂ ਪਹਿਲਾਂ ਮੈਂ ਖੋਲ੍ਹਿਆ YouTube। YouTube ਖੋਲ੍ਹ ਕੇ ਮੈਂ ਇੱਥੇ ਲਿਖ ਦੇਣਾ ਮਟਰ ਪਨੀਰ ਕੀ ਸਬਜ਼ੀ ਕੈਸੇ ਬਣੇ, ਮਟਰ ਪਨੀਰ ਕੀ ਆ ਗਿਆ, ਮਟਰ ਪਨੀਰ ਰੈਸਪੀ ਆ ਗਿਆ। ਦੇਖੋ ਤੁਸੀਂ ਇਹ ਦੇਖਿਓ ਹੁਣ ਧਿਆਨ ਨਾਲ, ਇਹਦੇ ਵਿਊ ਦੇਖਿਓ ਤੁਸੀਂ ਕਿੰਨੇ ਆਏ ਹੋਣਗੇ। ਤੁਸੀਂ ਆਹ ਦੇਖ ਲਓ, 3 ਹਫ਼ਤੇ ਹੋਏ ਆ, 3 ਹਫ਼ਤੇ ਵਿੱਚ ਬਣਾਈ ਆ, ਇਹਦੇ ਆਏ ਨੇ 4,92,000। ਤੇ ਤੁਸੀਂ ਆਹ ਥੱਲੇ ਦੇਖ ਲਓ, 2 ਮਹੀਨੇ ਦੇ ਵਿੱਚ 1.1 ਮਿਲੀਅਨ ਵਿਊ ਇਹਦੇ ਨੇ। ਠੀਕ ਹੈ ਜੀ। ਤੁਸੀਂ ਆਹ ਨੀਚੇ ਦੇਖ ਲਓ, ਆਹ ਦੇਖ ਲਓ, 5 ਸਾਲ ਹੋਏ ਨੇ ਇਹਨੂੰ ਵੀਡੀਓ ਬਣਾਈ ਨੂੰ, 100 ਮਿਲੀਅਨ, 100 ਮਿਲੀਅਨ ਆ ਗਏ। ਤੇ ਇਹਦੀ ਦੇਖ ਲਓ, ਜੇ ਇਹਦੇ 100 ਮਿਲੀਅਨ ਵਿਊ ਆਏ ਨੇ ਤਾਂ ਇਹਦੀ ਤੁਸੀਂ ਇਨਕਮ ਦੇਖ ਲਓ ਕਿੰਨੀ ਹੋਈ ਹੋਣੀ ਹੈ ਨਾ। ਆਹ ਦੇਖ ਲਓ, ਬਹੁਤ ਸਾਰੇ ਨੇ, ਇਹਨੂੰ 1 ਸਾਲ ਹੋਇਆ, 1 ਮਿਲੀਅਨ ਹੋਏ ਨੇ। ਇੱਦਾਂ ਦੇ ਬਹੁਤ ਸਾਰੇ ਚੈਨਲ ਨੇ ਜਿਹੜੇ ਮਤਲਬ ਵੀ ਜਿਨ੍ਹਾਂ ਦੀ ਬਹੁਤ ਹੀ ਵਧੀਆ ਇਨਕਮ ਹੋਣੀ ਸ਼ੁਰੂ ਹੋ ਜਾਂਦੀ ਆ। ਤੁਸੀਂ ਵੀ ਬਣਾ ਸਕਦੇ ਹੋ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਹੋ ਜਿਹੇ ਜਿਹੜੇ ਚੈਨਲ ਨੇ, ਜਿਵੇਂ ਕੁਕਿੰਗ ਦੇ ਚੈਨਲ ਨੇ, ਇਹ ਬਹੁਤ ਹੀ ਜ਼ਿਆਦਾ ਇਹ ਗਰੋ ਕਰਦੇ ਨੇ। ਅਗਰ ਤੁਸੀਂ ਅੱਜ ਦੀ ਡੇਟ ਦੇ ਵਿੱਚ ਇਹ ਚੈਨਲ ਬਣਾ ਲੈਂਦੇ ਹੋ, ਚਾਹੇ ਤੁਸੀਂ ਮਤਲਬ ਵੀ ਮੰਨ ਕੇ ਚਲੋ ਕੁਛ ਵੀ ਬਣਾਓ, ਚਾਹੇ ਦੇਖੋ ਮੱਕੀ ਦੀ ਰੋਟੀ ਹਰ ਇੱਕ ਕਿਸੇ ਨੂੰ ਨਹੀਂ ਬਣਾਉਣੀ ਆਉਂਦੀ ਹੈਗੀ, ਜਿਹਨੂੰ ਮੱਕੀ ਦੀ ਰੋਟੀ ਬਣਾਉਣੀ ਆਉਂਦੀ ਹੈਗੀ ਆ ਤਾਂ ਉਹ ਮੱਕੀ ਦੀ ਰੋਟੀ ਵੀ ਬਣਾ ਸਕਦਾ ਵਾ। ਜਾਂ ਬਾਜਰੇ ਦੀ ਰੋਟੀ ਨਹੀਂ ਬਣਾਉਣੀ ਆਉਂਦੀ, ਤੁਸੀਂ ਦੱਸ ਸਕਦੇ ਹੋ, ਉਹ ਲੋਕ ਤੁਹਾਨੂੰ ਦੇਖ ਕੇ ਬਣਾਉਣਗੇ, ਹੈ ਨਾ। ਸਬਜ਼ੀਆਂ ਹੋ ਗਈਆਂ ਅਲੱਗ-ਅਲੱਗ ਤਰ੍ਹਾਂ ਦੀਆਂ। ਇਹ ਤਾਂ ਹੋ ਗਿਆ ਨੰਬਰ ਪਾਰਟ 1, ਇਹ ਸੀਗਾ ਆਪਣਾ ਪਾਰਟ ਨੰਬਰ 1। ਹੁਣ ਜਿਹੜਾ ਨੰਬਰ 2 ਪਾਰਟ ਆ, ਜਿਹੜਾ ਮੈਂ ਕਿਹਾ ਸੀ ਵੀ ਤੁਸੀਂ ਖਾਣ ਪੀਣ ਦਾ ਸਟੋਰ ਆ ਜਿਹੜਾ ਤੁਸੀਂ ਉਹ ਕਿਵੇਂ ਖੋਲ੍ਹ ਸਕਦੇ ਹੋ, ਹਨਾ। ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖ ਲਓ, ਜਾਂ ਤੁਹਾਡੇ ਆਪਣੇ ਰਿਸ਼ਤੇਦਾਰ ਵੀ ਹੋਣਗੇ, ਜਾਂ ਤੁਸੀਂ ਖੁਦ ਵੀ ਦੇਖ ਲਓ, ਜਾਂ ਤੁਹਾਡੇ ਆਪਣੇ ਆਲੇ ਦੁਆਲੇ ਗੁਆਂਢ ਦੇ ਵਿੱਚ ਦੇਖ ਲਓ, ਹਰ ਇੱਕ ਕੋਈ ਬੰਦਾ ਔਨਲਾਈਨ ਚੀਜ਼ ਮੰਗਵਾਉਂਦਾ ਹੀ ਮੰਗਵਾਉਂਦਾ, ਕਿਉਂਕਿ ਹੁਣ ਜਿਹੜਾ ਸਮਾਂ ਚੱਲਦਾ ਪਿਆ ਵਾ ਉਹ ਔਨਲਾਈਨ ਚੀਜ਼ਾਂ ਦਾ ਹੀ ਚੱਲਦਾ ਪਿਆ। ਬੰਦਾ ਔਨਲਾਈਨ ਚੀਜ਼ ਮੰਗਵਾਉਂਦਾ, ਔਨਲਾਈਨ ਹੀ ਬੰਦਾ ਫੂਡ ਮੰਗਵਾਉਂਦਾ ਵਾ। ਮੰਨ ਲਓ ਕਿਸੇ ਨੇ ਰੋਟੀ ਖਾਣੀ ਆ, ਜਾਂ ਮੰਨ ਲਓ ਕਿਸੇ ਨੇ ਕੇਕ ਮੰਗਵਾਉਣਾ, ਬਰਥਡੇ ਕੇਕ ਮੰਗਵਾਉਣਾ, ਕੁਛ ਵੀ, ਉਹ ਔਨਲਾਈਨ ਹੀ ਉਹ ਬੰਦਾ ਮਤਲਬ ਵੀ ਔਡਰ ਕਰਦਾ ਵਾ। ਉਹਦਾ ਕੀ ਆ, ਹੁਣ ਦੇਖੋ ਤੁਹਾਨੂੰ ਪਿੰਨੀਆਂ ਬਣਾਉਣੀਆਂ ਆਉਂਦੀਆਂ ਨੇ, ਮੰਨ ਕੇ ਚਲੋ ਤੁਹਾਨੂੰ ਆਟੇ ਦੀਆਂ ਪਿੰਨੀਆਂ ਆ ਗਈਆਂ ਬਣਾਉਣੀਆਂ, ਹਨਾ, ਤੁਹਾਨੂੰ ਆਟੇ ਦੀਆਂ ਪਿੰਨੀਆਂ ਆਈਆਂ, ਆਟੇ ਦੀਆਂ ਪਿੰਨੀਆਂ ਹੋ ਗਈਆਂ ਨੰਬਰ 1। ਨੰਬਰ 2 ਤੁਸੀਂ ਮੰਨ ਕੇ ਚਲੋ ਤੁਹਾਨੂੰ ਚੌਲਾਂ ਦੀਆਂ ਪਿੰਨੀਆਂ ਹੋ ਗਈਆਂ, ਚੌਲਾਂ ਦੀਆਂ ਪਿੰਨੀਆਂ। ਇਹ ਤੁਸੀਂ ਸਾਰੀਆਂ ਆਪਣੇ YouTube channel 'ਤੇ ਤੁਸੀਂ ਬਣਾ ਕੇ ਦਿਖਾਉਣੀਆਂ ਨੇ ਵੀ ਆਟੇ ਦੀਆਂ ਪਿੰਨੀਆਂ ਕਿਵੇਂ ਬਣਾਉਣੀਆਂ ਨੇ, ਚੌਲਾਂ ਦੀਆਂ ਪਿੰਨੀਆਂ ਕਿਵੇਂ ਬਣਾਉਣੀਆਂ ਨੇ। ਹਰ ਇੱਕ ਚੀਜ਼ ਤੁਸੀਂ ਇੱਦਾਂ ਬਣਾ ਬਣਾ ਕੇ ਤੁਸੀਂ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰੀ ਜਾਣੀ ਆ। ਹੁਣ ਅਪਲੋਡ ਕਰਨ ਤੋਂ ਬਾਅਦ ਕੀ ਹੋਏਗਾ, ਦੇਖੋ ਜਦੋਂ ਤੁਹਾਡਾ ਚੈਨਲ ਤੁਹਾਡਾ ਵਾਇਰਲ ਹੋਣਾ ਸ਼ੁਰੂ ਹੋ ਗਿਆ, ਮੰਨ ਕੇ ਚੱਲੋ ਤੁਹਾਡੇ ਚੈਨਲ ਦੇ ਉੱਤੇ ਤੁਸੀਂ ਘੱਟੋ ਘੱਟ ਤੁਸੀਂ 30 ਤੋਂ ਲੈ ਕੇ 35 ਵੀਡੀਓ ਤੁਸੀਂ ਅਪਲੋਡ ਕਰਨੀਆਂ ਤੁਸੀਂ ਸ਼ੁਰੂ ਕਰਤੀਆਂ। ਜਦੋਂ ਤੁਹਾਡੇ ਚੈਨਲ 30-35 ਵੀਡੀਓ ਅਪਲੋਡ ਹੋ ਗਈਆਂ, ਉਹਨਾਂ ਦੇ ਵਿੱਚੋਂ ਇੱਕ ਜਾਂ ਦੋ ਵੀਡੀਓ 100% ਤੁਹਾਡੀ ਵਾਇਰਲ ਹੋਏਗੀ ਹੀ ਹੋਏਗੀ, ਉਹਦੇ ਮਿਲੀਅਨਾਂ ਦੇ ਵਿੱਚ ਵਿਊ ਆ ਜਾਣਗੇ। ਤੇ ਫਿਰ ਉਸ ਤੋਂ ਬਾਅਦ ਕੀ ਆ, ਜਦੋਂ ਤੁਹਾਡੇ 10,000 ਸਬਸਕ੍ਰਾਈਬਰ ਹੋ ਗਏ, ਤੁਹਾਡੇ 10,000 ਸਬਸਕ੍ਰਾਈਬਰ ਹੋ ਗਏ, ਹੁਣ ਤੁਸੀਂ ਕਮਾਈ ਕਿਵੇਂ ਕਰੋਗੇ? ਦੇਖੋ ਸਭ ਤੋਂ ਪਹਿਲਾਂ ਤਾਂ ਤੁਹਾਡਾ YouTube channel ਆ ਜਿਹੜਾ ਉਹ ਮੋਨੀਟਾਈਜੇਸ਼ਨ ਹੋ ਜਾਊਗਾ YouTube ਦੇ ਉੱਤੋਂ। ਨੰਬਰ 1, ਤੁਸੀਂ YouTube ਦੇ ਉੱਪਰੋਂ ਤੁਸੀਂ ਮਹੀਨੇ ਦੇ ਤੁਸੀਂ ਘੱਟੋ ਘੱਟ, ਮੈਂ ਕਹਿ ਰਿਹਾ ਘੱਟੋ ਘੱਟ ਤੁਸੀਂ ਲੱਖ ਰੁਪਈਆ ਆਪਾਂ ਮੰਨਦੇ ਹਾਂ, ਜ਼ਿਆਦਾ ਨਹੀਂ ਮੈਂ ਕਹਿੰਦਾ ਹੈਗਾ, ਘੱਟੋ ਘੱਟ 1 ਲੱਖ ਰੁਪਈਆ ਤੁਸੀਂ ਪੱਕਾ ਕਮਾਓਗੇ। ਹੁਣ ਆਪਾਂ ਗੱਲ ਕਰੀਏ ਨੰਬਰ 2, ਆਪਾਂ ਗੱਲ ਕਰੀਏ ਫੇਸਬੁੱਕ ਦੀ, ਹੈ ਨਾ। ਫੇਸਬੁੱਕ ਤੋਂ ਵੀ ਤੁਸੀਂ 2 ਲੱਖ ਰੁਪਈਆ ਮਹੀਨਾ, ਕਿਉਂਕਿ ਜਿਹੜਾ ਫੇਸਬੁੱਕ ਆ ਉਹ YouTube ਦੇ ਨਾਲੋਂ ਜ਼ਿਆਦਾ ਪੈਸਾ ਦਿੰਦਾ ਵਾ, ਠੀਕ ਹੈ ਜੀ। ਆਹ ਮਹੀਨੇ ਦੇ ਤੁਹਾਡੇ ਸੋਸ਼ਲ ਮੀਡੀਆ ਤੋਂ ਹੀ ਸਿਰਫ ਤੁਹਾਡੇ ਕਿੰਨੇ ਹੋ ਗਏ, 3 ਲੱਖ ਰੁਪਈਆ, ਸਿਰਫ 3 ਲੱਖ ਰੁਪਈਆ ਇਹਦੇ ਹੋ ਗਏ ਫੇਸਬੁੱਕ ਤੇ YouTube ਦੇ ਉੱਤੋਂ। ਹੁਣ ਆਪਾਂ ਗੱਲ ਕਰੀਏ ਜਦੋਂ ਤੁਹਾਡੇ 10,000 ਸਬਸਕ੍ਰਾਈਬਰ ਹੋ ਜਾਣਗੇ ਤਾਂ ਤੁਸੀਂ ਹਰ ਇੱਕ ਆਪਣੀ ਵੀਡੀਓ ਦੇ ਵਿੱਚ ਕਹਿ ਸਕਦੇ ਹੋ ਜੀ, ਅਗਰ ਤੁਸੀਂ ਆਪਣੇ ਘਰ ਦੇ ਵਾਸਤੇ ਦੇਸੀ ਘਿਓ ਦੀਆਂ ਮਤਲਬ ਵੀ ਬਣੀਆਂ ਹੋਈਆਂ ਆਟੇ ਦੀਆਂ ਪਿੰਨੀਆਂ, ਹਨਾ, ਚੌਲਾਂ ਦੀਆਂ ਪਿੰਨੀਆਂ, ਜਾਂ ਮਤਲਬ ਵੀ ਜਿਹੜੀ ਹੁੰਦੀਆਂ ਨੇ ਅਲਸੀ ਦੀਆਂ ਪਿੰਨੀਆਂ, ਤੁਸੀਂ ਅਗਰ ਆਪਣੇ ਘਰੇ ਔਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਔਡਰ ਕਰ ਸਕਦੇ ਹੋ, ਅਸੀਂ ਤੁਹਾਡੇ ਘਰੇ ਡਿਲੀਵਰ ਕਰਵਾ ਦਾਂਗੇ। ਤਾਂ ਜਦ ਅੱਜ ਦੀ ਡੇਟ ਦੇ ਵਿੱਚ ਜ਼ਿਆਦਾ ਕੰਮ ਹੋ ਹੀ ਇਹੀ ਰਹੇ ਆ। ਪਿੱਛੇ ਜੀ ਹੁਣ ਮੈਂ ਵੀ ਪਿੰਨੀਆਂ ਮੰਗਾਈਆਂ ਸੀ, ਮੈਂ ਵੀ ਔਡਰ ਕਰਕੇ ਨਾ ਮੈਂ 2 ਕਿਲੋ ਪਿੰਨੀਆਂ ਮੰਗਾਈਆਂ ਸੀ। ਹੁਣ ਤੁਸੀਂ ਜੋ ਵੀ ਕੋਸਟ ਰੱਖੋਗੇ, ਮੰਨ ਕੇ ਚਲੋ ਤੁਸੀਂ 400 ਕਿਲੋ 400 ਰੁਪਏ ਕੇਜੀ ਰੱਖਤੀ ਜਾਂ 500 ਰੁਪਏ ਕੇਜੀ ਰੱਖਤੀ, ਮੰਨ ਕੇ ਚਲੋ ਤੁਹਾਨੂੰ ਕਿਸੇ ਨੇ ਔਡਰ ਕਰਤਾ ਵੀ ਭਾਜੀ ਮੈਨੂੰ 2 ਕਿਲੋ ਪਿੰਨੀਆਂ ਚਾਹੀਦੀਆਂ ਨੇ, ਆਹ 2 ਕਿਲੋ ਇਹਦੀਆਂ। ਉਹਦੇ ਨਾਲ ਕੀ ਹੁੰਦਾ ਵਾ, ਤੁਸੀਂ ਪਿੰਨੀਆਂ ਬਣਾਉਣੀਆਂ ਘਰੇ, ਡਿਲੀਵਰ ਕਰੀ ਜਾਣੀਆਂ। ਇੱਕ ਤਾਂ ਦੇਖੋ ਤੁਸੀਂ ਉਹਦੀ ਪਿੰਨੀ ਦੀ ਜਦੋਂ ਤੁਸੀਂ ਵੀਡੀਓ ਬਣਾਉਂਗੇ ਉਹਦੀ ਤਾਂ ਤੁਸੀਂ YouTube 'ਤੇ ਵੀ ਅਪਲੋਡ ਕਰਨੀ ਆ, ਅਤੇ ਇੱਕ ਜਿਹੜੀ ਤੁਸੀਂ ਪਿੰਨੀਆਂ ਆਪ ਬਣਾਉਂਗੇ ਤੁਸੀਂ ਉਹਨੂੰ ਮਤਲਬ ਡਿਲੀਵਰ ਕਰੋਗੇ ਉਹਦੇ ਵੀ ਪੈਸੇ ਆ ਗਏ। ਮੰਨ ਕੇ ਚਲੋ ਤੁਹਾਡੇ ਤੋਂ ਮੰਨ ਲਓ ਮਹੀਨੇ ਦੀਆਂ 10 ਕਿਲੋ ਵੀ ਪਿੰਨੀਆਂ ਕਿਸੇ ਨੇ ਖਰੀਦ ਲਈਆਂ, 500 ਰੁਪਏ ਦੇ ਹਿਸਾਬ ਨਾਲ ਦੇਖ ਲਓ ਕਿੰਨੇ ਪੈਸੇ ਬਣ ਗਏ। ਇਹ ਵੱਖਰੇ ਬਣ ਗਏ, YouTube ਤੋਂ ਵੱਖਰੇ ਆਉਣਗੇ ਅਤੇ Facebook ਦੇ ਉੱਤੋਂ ਵੱਖਰੇ ਆਉਣਗੇ। ਇੱਕ ਨਾ MP ਦੀ ਜਨਾਨੀ ਆ, MP ਦੀ ਇੱਕ ਲੇਡੀਜ਼ ਆ, ਉਹਨੇ ਇਸੇ ਤਰ੍ਹਾਂ ਇੱਕ ਕੰਮ ਸ਼ੁਰੂ ਕੀਤਾ ਸੀਗਾ। ਉਹਨੇ ਸਿਰਫ YouTube ਦੇ ਉੱਤੋਂ ਹੀ ਕੰਮ ਕੀਤਾ ਸੀਗਾ, ਉਹਨੇ ਫੇਸਬੁੱਕ ਤੋਂ ਉਦੋਂ ਨਹੀਂ ਸੀ ਹੁੰਦਾ, ਇੰਨੀ ਇਨਕਮ ਨਹੀਂ ਸੀ ਹੁੰਦੀ।
ਫੇਸਬੁੱਕ ਤੋਂ ਹੁਣੇ ਹੋਣ ਲੱਗੀ ਆ। ਉਹਨੇ YouTube ਦੇ ਉੱਤੇ ਚੈਨਲ ਖੋਲ੍ਹਿਆ ਸੀ। YouTube ਤੇ ਚੈਨਲ ਖੋਲ੍ਹ ਕੇ ਉਹਨੇ ਬਸ ਸਿਰਫ ਆਪਣਾ ਕੁਕਿੰਗ ਦਾ ਬਣਾਇਆ ਸੀ ਤੇ ਉਹ ਦੱਸਣ ਲੱਗੀ ਵੀ ਘਰੇ ਤੁਸੀਂ ਬਿਸਕੁਟ ਕਿਵੇਂ ਬਣਾ ਸਕਦੇ ਹੋ, ਪੀਜ਼ਾ ਕਿਵੇਂ ਬਣਾ ਸਕਦੇ ਹੋ, ਤੇ ਉਹਨੇ ਕੇਕ ਦੇ ਬਾਰੇ ਦੱਸਣਾ ਸ਼ੁਰੂ ਕਰਤਾ, ਕੇਕ ਕਿਵੇਂ ਬਣਾ ਸਕਦੇ ਹੋ, ਪਿੰਨੀਆਂ ਕਿਵੇਂ ਬਣਾ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੀਆਂ ਪਿੰਨੀਆਂ। ਤੇ ਉਹ ਜਨਾਨੀ ਇੰਨੀ ਫੇਮਸ ਹੋ ਗਈ ਨਾ, ਉਹਦੇ ਜਨਾਨੀ ਦੇ 5 ਤੋਂ 6 ਮਹੀਨੇ ਦੇ ਵਿੱਚ ਚੈਨਲ ਬਹੁਤ ਜ਼ਿਆਦਾ ਵਾਇਰਲ ਹੋ ਗਿਆ। ਉਹਦੇ ਚੈਨਲ ਦੇ 10 ਮਿਲੀਅਨ ਉਹਦੇ ਸਬਸਕ੍ਰਾਈਬਰ ਹੋ ਗਏ ਤੇ ਉਸ ਤੋਂ ਬਾਅਦ ਉਹਨੂੰ ਆਰਡਰ ਆਉਣੇ ਸ਼ੁਰੂ ਹੋ ਗਏ ਬਹੁਤ ਹੀ ਜ਼ਿਆਦਾ। ਉਹ ਘਰ ਦੇ ਵਿੱਚ ਕੰਮ ਕਰਨ ਲੱਗੀ। ਉਹਨੇ ਕੀ ਕੀਤਾ ਫਿਰ ਅੱਗੇ ਆਪਣੀ ਇੱਕ ਟੀਮ ਹਾਇਰ ਕਰ ਲਈ, ਟੀਮ ਬਣਾ ਲਈ ਵੀ ਜੋ ਕੇਕ ਬਣਾਉਣਾ ਨਾ ਉਹ ਸਪਲਾਈ ਕਰਨਾ, ਕਿੱਥੇ ਕਿੱਥੇ ਕੀ ਕੀ ਭੇਜਣਾ, ਉਹਨੇ ਸਾਰਾ ਕੁਛ ਇੱਦਾਂ ਮਤਲਬ ਵੀ ਰੈਡੀ ਕਰ ਲਿਆ। ਹੁਣ ਉਹ ਜਨਾਨੀ ਦੀ ਮਤਲਬ ਵੀ ਉਹਨੇ ਬਹੁਤ ਹੀ ਤਗੜੀ ਆਪਣੀ ਘਰ ਦੇ ਵਿੱਚ ਹੀ ਉਹਨੇ ਮਤਲਬ ਵੀ ਆਪਣੀ ਇੱਕ ਬੇਕਰੀ ਬਣਾ ਲਈ ਆ। ਉਹਨੇ ਆਪਣੀ ਬੇਕਰੀ ਬਣਾ ਲਈ ਉਹਨੇ ਮਾਂ ਨਾ, ਤੇ ਉਹਦੀ ਮੰਥਲੀ ਤਾਂ ਛੱਡੋ, ਸਾਡੇ ਉਹਦੀ ਇੱਕ ਦਿਨ ਦੀ ਕਮਾਈ ਪਤਾ ਕਿੰਨੀ ਆ? ਸਿਰਫ ਜੇ ਉਹਦੀ ਕੱਲੀ ਕੱਲੀ ਸਟੋਰ ਦੀ ਗੱਲ ਕਰਦਾ, ਔਨਲਾਈਨ ਦੀ ਤਾਂ ਗੱਲ ਛੱਡ ਦਿਓ, ਔਨਲਾਈਨ ਦੀ ਆਪਾਂ ਗੱਲ ਨਹੀਂ ਕਰਦੇ, ਸਿਰਫ ਤੁਸੀਂ ਉਹਦੀ ਆ ਲਾ ਲਓ ਆਫਲਾਈਨ, ਉਹਦੀ ਆਫਲਾਈਨ ਇੱਕ ਦਿਨ ਦੀ 60,000 ਰੁਪਈਆ, ਜਿਹੜੀ 60,000 ਰੁਪਈਆ ਉਹਦੀ ਸਿਰਫ ਇੱਕ ਦਿਨ ਦੀ ਕਮਾਈ ਆ, ਇੱਕ ਦਿਨ ਦੀ। ਦੇਖ ਲਓ ਜਿਹੜੇ ਆਰਡਰ ਹੁੰਦੇ ਨੇ ਉਹਦੇ ਇੱਕ ਦਿਨ ਦੇ, ਕਿਉਂਕਿ ਇਹਦੇ ਵਿੱਚ ਕੇਕ ਵੀ ਜਾਂਦੇ ਨੇ, ਅਲਸੀ ਦੀਆਂ ਪਿੰਨੀਆਂ ਵੀ ਜਾਂਦੀਆਂ ਨੇ, ਚੌਲਾਂ ਦੀਆਂ ਪਿੰਨੀਆਂ ਵੀ ਜਾਂਦੀਆਂ ਨੇ, ਹੋਰ ਵੀ ਪਤਾ ਨਹੀਂ ਮੱਠੀਆਂ ਮੁੱਠੀਆਂ ਹੁੰਦੀਆਂ ਨੇ ਨਾ, ਉਹ ਹੁੰਦੀਆਂ ਨੇ, ਕੇਕ ਰਸ ਵਗੈਰਾ ਬੜਾ ਕੁਝ ਹੁੰਦਾ ਵਾ। ਉਹ ਜਨਾਨੀ ਨੇ ਬਹੁਤ ਤਗੜਾ ਕੰਮ ਕਰ ਲਿਆ ਉਹ ਤੋਂ YouTube ਦੇ ਉੱਤੋਂ। 60,000 ਰੁਪਇਆ ਉਹਦਾ ਇੱਕ ਦਿਨ ਦਾ ਆ ਰਿਹਾ ਵਾ ਤੇ ਉਹਦੇ ਅੰਡਰ ਮੇਰੇ ਖਿਆਲ ਘੱਟੋ ਘੱਟ 40 ਤੋਂ ਲੈ ਕੇ 50 ਬੰਦੇ ਕੰਮ ਕਰਦੇ ਨੇ ਜੀ, ਠੀਕ ਆ। ਉਹ ਇਕੱਲੀ ਜਨਾਨੀ ਬਿਜ਼ਨਸ ਦੇਖਦੀ ਆ ਤੇ ਬਾਕੀ ਜਿਹੜੇ ਉਹਦੇ ਅੰਡਰ ਬੰਦੇ ਕੰਮ ਕਰਦੇ ਨੇ ਸਾਰਾ 40-50 ਬੰਦੇ। 60,000 ਰੁਪਇਆ ਇੱਕ ਦਿਨ ਦਾ ਕਮਾ ਰਹੀ ਆ ਤੇ ਮਹੀਨੇ ਦਾ ਦੇਖ ਲਓ ਕਿੰਨਾ ਹੋ ਗਿਆ ਆਪਣੇ ਹਿਸਾਬ ਨਾਲ। ਉਹ ਤੋਂ ਬਾਅਦ ਫੇਸਬੁੱਕ ਤੇ YouTube ਤੋਂ ਉਹ ਕਿੱਦਾਂ ਕਮਾਉਂਦੀ ਆ, ਉਹਦੀ ਅਲੱਗ ਬਹੁਤੀ ਅਰਨਿੰਗ ਹੁੰਦੀ ਆ, ਜਾਣੀ ਕਿ ਮਹੀਨੇ ਦੀ ਉਹ ਮੰਨ ਕੇ ਚੱਲੋ ਮੈਨੂੰ ਲੱਗਦਾ 10-15 ਲੱਖ ਰੁਪਏ ਨੋਰਮਲੀ ਉਹਦੀ ਹੋਏਗੀ ਮਹੀਨੇ ਦੀ ਕਮਾਈ, ਹੈ ਨਾ। ਸੋ ਮੈਂ ਵੀ ਤੁਹਾਨੂੰ ਇਹੀ ਕਹਿਣਾ ਵਾ, ਅਗਰ ਤੁਹਾਡੇ ਅੰਦਰ ਕੁਕਿੰਗ ਦਾ ਟੈਲੈਂਟ ਹੈਗਾ ਜੀ, ਹੈ ਨਾ, ਤਾਂ ਤੁਸੀਂ ਵੀਡੀਓ ਬਣਾ ਬਣਾ ਕੇ ਤੁਸੀਂ YouTube ਤੇ, Facebook ਤੇ, Instagram ਦੇ ਉੱਤੇ ਅਪਲੋਡ ਕਰਨੇ ਸ਼ੁਰੂ ਕਰ ਦਿਓ। ਇਹਦੇ ਵਿੱਚ ਕੰਪੀਟੀਸ਼ਨ ਇੰਨਾ ਨਹੀਂ ਹੈਗਾ, ਬਹੁਤ ਘੱਟ ਕੰਪੀਟੀਸ਼ਨ ਆ। ਤੁਸੀਂ ਆਪਣੀ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਬਣਾਉਣਾ ਸ਼ੁਰੂ ਕਰ ਦਿਓ, ਜਾਂ ਫਿਰ ਤੁਸੀਂ ਹਿੰਦੀ ਲੈਂਗੁਏਜ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿਓ, ਜਾਂ ਫਿਰ ਅੰਗਰੇਜ਼ੀ ਇੰਗਲਿਸ਼ ਦੇ ਵਿੱਚ, ਜਿਹੜੀ ਵੀ ਤੁਹਾਨੂੰ ਮਤਲਬ ਵੀ ਭਾਸ਼ਾ ਵਧੀਆ ਲੱਗਦੀ ਆ ਉਹਦੇ ਵਿੱਚ ਤੁਸੀਂ ਬਣਾਉਣੀਆਂ ਸ਼ੁਰੂ ਕਰ ਸਕਦੇ ਹੋ। ਇਹ ਚੀਜ਼ ਹਰ ਇੱਕ ਬੰਦਾ ਦੇਖਦਾ ਹੀ ਦੇਖਦਾ ਵਾ। ਅਗਰ ਤੁਸੀਂ ਕਿਸੇ ਪਿੰਡ ਤੋਂ ਬਿਲੋਂਗ ਕਰਦੇ ਹੋ, ਹਨਾ, ਤੁਸੀਂ ਉਹਨੂੰ ਤੁਹਾਨੂੰ ਸੈਟਅਪ ਲਾਉਣ ਦੀ ਜ਼ਿਆਦਾ ਲੋੜ ਨਹੀਂ ਹੈਗੀ। ਤੁਹਾਡੇ ਘਰੇ ਕੋਈ ਬੰਦਾ ਹੋਏਗਾ, ਹਨਾ, ਜਾਂ ਜਿਹੜਾ ਤੁਹਾਡੀ ਹੈਲਪ ਕਰ ਸਕੇ, ਹਨਾ, ਜਾਂ ਤੁਹਾਡਾ ਬ੍ਰਦਰ ਲਾ ਲਓ ਜਾਂ ਕੋਈ ਸਿਸਟਰ ਲਾ ਲਓ, ਉਹਨੂੰ ਕਹੋ ਵੀ ਤੁਸੀਂ ਫੋਨ ਫੜ ਕੇ ਇੱਦਾਂ ਖੜ੍ਹ ਜਾਓ ਅਤੇ ਮੈਂ ਵੀਡੀਓ ਬਣਾਉਂਦੇ ਹਾਂ। ਤੁਸੀਂ ਬਸ ਮਤਲਬ ਵੀ ਉਹਦੇ ਬਾਅਦ ਦੱਸ ਲੈਣਾ ਜੋ ਵੀ ਮਸਾਲੇ ਤਿਆਰ ਕਰਨੇ ਉਹ ਪਹਿਲਾਂ ਤੁਸੀਂ ਬਣਾ ਕੇ ਮਤਲਬ ਰੈਡੀ ਕਰਕੇ ਰੱਖ ਲੈਣੇ ਆ, ਉਹਦੇ ਬਾਰੇ ਬਸ ਤੁਸੀਂ ਬੋਲੀ ਜਾਣਾ ਉਹਦੇ ਵਾਸਤੇ। ਅਤੇ ਉਹਦੀ ਤੁਸੀਂ ਰੋਟੀਆਂ ਬਣਾਉਣੀਆਂ ਦੱਸਤੀਆਂ, ਉਹ ਦੱਸਤਾ, ਫਲਾਣਾ ਢਿਮਕਾਣਾ ਦੱਸਤਾ ਵੀ ਆਲੂ ਦੇ ਪਰਾਂਠੇ ਕਿਵੇਂ ਬਣਾਈਏ, ਮੂਲੀ ਦੇ ਪਰਾਂਠੇ ਕਿਵੇਂ ਬਣਾਈਏ, ਮੇਥੀ ਦੇ ਪਰਾਂਠੇ ਕਿਵੇਂ ਬਣਾਈਏ, ਇੱਦਾਂ ਦੀਆਂ ਚੀਜ਼ਾਂ ਦੱਸੋ। ਲੋਕੀ ਮਤਲਬ ਬਹੁਤ ਸ਼ੌਂਕ ਨਾਲ ਦੇਖਦੇ ਨੇ ਅਤੇ ਲੋਕੀ ਖਾਣ ਪੀਣ ਦੇ ਬਹੁਤ ਹੀ ਜ਼ਿਆਦਾ ਸ਼ੌਕੀਨ ਨੇ, ਉਹ ਦੇਖਦੇ ਨੇ। ਖਾਣ ਪੀਣ ਦਾ ਅੱਜ ਦੀ ਡੇਟ ਦੇ ਵਿੱਚ ਬਹੁਤ ਹੀ ਜ਼ਿਆਦਾ ਕਰੇਜ ਹੋਇਆ ਪਿਆ ਵਾ। ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਇਹ ਜੇ ਚੈਨਲ 'ਤੇ ਕੰਮ ਕਰ ਲਓਗੇ ਨਾ, ਤਾਂ ਤੁਹਾਨੂੰ ਮੈਂ ਕਹਿੰਦਾ ਤੁਸੀਂ ਮਾਰ ਨਹੀਂ ਖਾਓਗੇ, ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸਾ ਤੁਸੀਂ ਛਾਪ ਸਕਦੇ ਹੋ YouTube ਦੇ ਉੱਤੋਂ। ਤੇ ਬਾਕੀ ਮੈਂ ਤੁਹਾਨੂੰ ਸਟੋਰ ਦੱਸਤਾ, ਸਟੋਰ ਵਗੈਰਾ ਤੋਂ ਵੀ ਤੁਸੀਂ ਘਰੇ ਬੈਠੇ ਹੀ ਸਟੋਰ ਤੁਸੀਂ ਬਣਾ ਸਕਦੇ ਹੋ। ਹੁਣ ਜੇ ਆਪਾਂ ਗੱਲ ਕਰੀਏ ਵੀ ਤੁਸੀਂ ਵੀਡੀਓ ਦੇ ਵਿੱਚ ਕਈ ਹੁਣ ਮੇਰੇ ਭੈਣ ਭਰਾ ਇਹ ਸੋਚਣਗੇ, ਕਹਿਣਗੇ ਵੀਰ ਜੀ ਅਸੀਂ ਮਤਲਬ ਵੀਡੀਓ ਦੇ ਵਿੱਚ ਅਸੀਂ ਆਪਣਾ ਮਤਲਬ ਵੀ ਫੇਸ ਨਹੀਂ ਦੇ ਕੇ ਆਉਣਾ ਚਾਹੁੰਦੇ ਹੈਗੇ, ਅਸੀਂ ਆਪਣੀ ਵੌਇਸ ਨਾਲ ਇਹ ਚੈਨਲ ਸ਼ੁਰੂ ਕਰ ਸਕਦੇ ਹਾਂ। ਹਾਂਜੀ, 101% ਤੁਸੀਂ ਆਪਣੀ ਇਕੱਲੀ ਵੌਇਸ ਨਾਲ, ਸਿਰਫ ਤੁਸੀਂ ਆਪਣੀ ਵੌਇਸ ਦੇਣੀ ਆ, ਆਪਣੀ ਵੌਇਸ ਦੇ ਨਾਲ ਤੁਸੀਂ ਇਹ ਚੈਨਲ ਸ਼ੁਰੂ ਕਰ ਸਕਦੇ ਹੋ। ਉਹ ਕਿਵੇਂ ਕਰਨਾ ਵਾ, ਦੇਖੋ ਤੁਹਾਡੇ ਜਿਹੜੇ ਹੱਥ ਨੇ, ਸਿਰਫ ਤੁਸੀਂ ਕੰਮ ਕਰਨਾ, ਮੰਨ ਲਓ ਤੁਸੀਂ ਆਟਾ ਗੁੰਨਦੇ ਪਏ ਹੋ ਇੱਦਾਂ ਕਰਕੇ, ਹਨਾ, ਜਾਂ ਤੁਸੀਂ ਪਿਆਜ਼ ਕੱਟਦੇ ਪਏ ਹੋ, ਠੀਕ ਹੈ ਜੀ, ਜਾਂ ਫਿਰ ਤੁਸੀਂ ਨਮਕ ਚੱਕ ਕੇ ਪਾ ਰਹੇ ਹੋ, ਤੁਹਾਡੇ ਸਿਰਫ ਹੱਥ ਆਉਣਗੇ, ਹੱਥ ਆਉਣਗੇ ਤੇ ਉਹਦੇ ਵਿੱਚ ਹੱਥ ਆਉਣ ਦੇ ਨਾਲ ਤੇ ਤੁਸੀਂ ਪਿੱਛੇ ਵੌਇਸ ਦੇਈ ਜਾਣੀ ਆ। ਜਿਵੇਂ ਤੁਸੀਂ ਦੇਖ ਲਓ, ਤੁਸੀਂ ਸਭ ਤੋਂ ਪਹਿਲਾਂ ਬੋਲਣਾ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਕੁਕਿੰਗ ਚੈਨਲ ਦੇ ਵਿੱਚ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਮਟਰ ਪਨੀਰ ਕਿਵੇਂ ਬਣਾ ਸਕਦੇ ਹੋ। ਸੋ ਮਟਰ ਪਨੀਰ ਨੂੰ ਬਣਾਉਣ ਤੋਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਾਨੂੰ ਜਿਹੜੀ ਜਿਹੜੀ ਚੀਜ਼ਾਂ ਦੀ ਲੋੜ ਆ ਉਹ ਹੈਗੀਆਂ ਨੇ ਜੀ। ਅਸੀਂ ਲਵਾਂਗੇ 200 ਗ੍ਰਾਮ ਪਨੀਰ ਲਵਾਂਗੇ ਜੀ, ਤੇ ਸਾਨੂੰ 250 ਗ੍ਰਾਮ ਅਸੀਂ ਮਟਰ ਲਵਾਂਗੇ। ਸਾਨੂੰ ਇਹਦੇ ਵਾਸਤੇ ਅਸੀਂ ਜਿਹੜੇ ਇਹਦੇ 'ਚ ਮਸਾਲੇ ਪਾਣੇ, ਕਾਲੀ ਮਿਰਚ ਪਾਊਡਰ ਪਾਵਾਂਗੇ, ਹਲਦੀ ਪਾਵਾਂਗੇ, ਉਹ ਪਾਵਾਂਗੇ, ਉਹ ਪਾਵਾਂਗੇ, ਉਹ ਤੁਸੀਂ ਦਿਖਾ ਕੇ ਤਾਂ ਤੁਸੀਂ ਮਤਲਬ ਇੱਕ ਹੱਥ ਦੇ ਵਿੱਚ ਫੋਨ ਜਾਂ ਤੁਸੀਂ ਇੱਕ ਟਰਾਈਪੋਡ ਲੈ ਲੈਣਾ, ਟਰਾਈਪੋਡ ਹਨਾ, ਟਰਾਈਪੋਡ ਤੁਸੀਂ ਦੇਖ ਲਓ ਸਕਰੀਨ ਦੇ ਉੱਤੇ ਇੱਦਾਂ ਦਾ ਟਰਾਈਪੋਡ ਹੁੰਦਾ, ਤੁਸੀਂ ਉਹ ਲੈ ਲਓ, ਉਹ 400-500 ਰੁਪਏ ਦਾ ਆ ਜਾਏਗਾ, 400-500 ਰੁਪਏ ਦਾ ਟਰਾਈਪੋਡ ਆ ਜਾਏਗਾ। ਤੁਸੀਂ ਉਹ ਇੱਕ ਬਾਏ ਕਰ ਲਓ ਬਸ, ਉਹਦੇ ਉੱਤੇ ਫੋਨ ਤੁਹਾਡਾ ਜਿਹੜਾ ਉਹ ਫਿਕਸ ਹੋ ਜਾਂਦਾ ਹੁੰਦਾ ਵਾ, ਹਨਾ। ਸੋ ਇਹਦਾ ਲਿੰਕ ਟਰਾਈਪੋਡ ਦਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉਹ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ। ਸਿਰਫ 500 ਰੁਪਏ ਦਾ ਤੁਹਾਡਾ ਖਰਚਾ ਵਾ ਤੇ ਤੁਸੀਂ ਉਹ ਵੀਡੀਓ ਬਹੁਤ ਵਧੀਆ ਤੁਸੀਂ ਬਣਾ ਲਓਗੇ। ਤੇ ਬਾਅਦ 'ਚੋਂ ਉਹਨੂੰ ਐਡੀਟਿੰਗ ਕਿੱਦਾਂ ਕਰਨੀ ਆ, ਉਹਦੇ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, BN video editor ਦੇ ਉੱਤੇ ਮੈਂ ਇੱਕ ਵੀਡੀਓ ਮੈਂ ਆਲਰੇਡੀ ਬਣਾਈ ਹੋਈ ਆ ਉਹਦੇ ਉੱਤੇ ਮੈਂ, ਠੀਕ ਹੈ ਜੀ। ਉਹ ਤੁਸੀਂ ਵੀਡੀਓ ਦੇਖ ਲਓ ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖ ਲਓ। ਜੇ ਤੁਹਾਨੂੰ ਕੁਕਿੰਗ ਦੀ ਵੀਡੀਓ ਐਡਿਟ ਕਰਨੀ ਨਹੀਂ ਆ ਰਹੀ ਤਾਂ ਕਮੈਂਟ ਦੇ ਵਿੱਚ ਤੁਸੀਂ ਲਿਖ ਦਿਓ, ਵੱਧ ਤੋਂ ਵੱਧ ਕਮੈਂਟ ਲਿਖੋ ਵੀ ਸਾਨੂੰ ਕੁਕਿੰਗ ਦੀ ਵੀਡੀਓ ਐਡੀਟਿੰਗ ਕਰਨੀ ਨਹੀਂ ਆਉਂਦੀ ਹੈਗੀ। ਸੋ ਉੱਤੇ ਵੀ ਮੈਂ ਪ੍ਰੋਪਰਲੀ ਇੱਕ ਵੀਡੀਓ ਬਣਾ ਕੇ ਤੁਹਾਨੂੰ ਮੈਂ ਦੱਸ ਦਾਂਗਾ ਵੀ ਕੁਕਿੰਗ ਦੀ ਜਿਹੜੀ ਵੀਡੀਓ ਵਾ ਉਹਨੂੰ ਕਿਵੇਂ ਤੁਸੀਂ ਸ਼ੂਟ ਕਰਨਾ। ਕੁਕਿੰਗ ਦੀ ਵੀਡੀਓ ਉੱਥੇ ਤੇ ਮੈਂ ਬਣਾ ਦਾਂਗਾ। ਪਹਿਲਾਂ ਤੁਹਾਨੂੰ ਮੈਂ ਕੁਕਿੰਗ ਦੀ ਵੀਡੀਓ ਦੱਸਾਂਗਾ ਵੀ ਕਿੱਦਾਂ ਤੁਸੀਂ ਉਹਨੂੰ ਸ਼ੂਟ ਕਰਨਾ ਵਾ, ਕਿਵੇਂ ਐਡਿਟ ਕਰਨਾ ਵਾ, ਕਿਵੇਂ ਤੁਸੀਂ ਉੱਤੇ ਬੈਕਗਰਾਉਂਡ ਮਿਊਜ਼ਿਕ ਲਵਾਉਣਾ ਵਾ, ਕਿਵੇਂ ਤੁਸੀਂ ਅਪਲੋਡ ਕਰਨੀ ਆ ਜੀ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰਾ ਨਾ ਇੱਕ ਵਲੋਗ ਚੈਨਲ ਆ ਮੇਰਾ, ਮੇਰੇ ਵਲੋਗ ਚੈਨਲ ਦਾ ਨਾਮ ਹੈਗਾ ਵਾ ਵਿਹਲੇ ਬੰਦੇ, ਵਿਹਲੇ ਬੰਦੇ ਵਲੋਗ ਚੈਨਲ ਆ ਮੇਰਾ ਇੱਕ। ਤੇ ਉਹਦੇ ਤੇ ਨਾ ਮੈਂ ਕਦੇ ਕਦੇ ਵੀਡੀਓ ਪਾਉਂਦਾ ਹੁੰਦਾ ਵਾਂ। ਅਸੀਂ ਨਾ ਕੁਦਰਤੀ ਘਰ ਦੇ ਵਿੱਚ ਮਤਲਬ ਵੀ ਪੰਜੀਰੀ ਬਣਾਈ ਸੀਗੀ, ਮੇਰੇ ਮਾਸੀ ਜੀ ਆਏ ਹੋਏ ਸੀਗੇ, ਅਸੀਂ ਪੰਜੀਰੀ ਬਣਾਈ। ਮੈਂ ਉਹਦੀ ਨੋਰਮਲੀ ਆਪਣੇ ਆਈਫੋਨ ਦੇ ਉੱਤੋਂ ਨਾ ਵੀਡੀਓ ਸ਼ੂਟ ਕਰਕੇ ਉਹਦੀ ਮੈਂ ਵੀਡੀਓ ਅਪਲੋਡ ਕਰਤੀ। ਵੀਡੀਓ ਸ਼ੂਟ ਕੀਤੀ ਪਹਿਲਾਂ, ਫਿਰ ਇਹਨੂੰ ਮੈਂ ਐਡੀਟਿੰਗ ਕੀਤੀ, ਐਡੀਟਿੰਗ ਕਰਕੇ ਮੈਂ YouTube ਦੇ ਉੱਤੇ ਪਾਤੀ। ਉਹਦੇ ਨਾ 10 ਦਿਨ ਦੇ ਵਿੱਚ ਪਤਾ ਕਿੰਨੇ ਵਿਊ ਆ ਗਏ ਉਹਦੇ? 10 ਦਿਨ ਦੇ ਵਿੱਚ ਉਹਦੇ 5000 ਵਿਊ ਆ ਗਏ ਉਹਦੇ ਵਿੱਚ। ਉਹ ਚੈਨਲ ਦਾ ਮੈਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ, ਤੁਸੀਂ ਜਾ ਕੇ ਜ਼ਰੂਰ ਦੇਖਿਓ। ਯਾਨੀ ਕਿ ਦੇਖ ਲਓ, ਉਹ ਵੀ ਸਿਰਫ ਇੱਕ ਵੀਡੀਓ ਪਾਈ ਸੀਗੀ ਉਹਦੀ, ਬਸ ਮੈਂ ਇੱਕ ਹੀ ਵੀਡੀਓ ਪਾਈ ਸੀਗੀ ਵੀ ਮਤਲਬ ਵੀ ਪੰਜੀਰੀ ਕਿਵੇਂ ਬਣਾਈਏ, ਤੇ ਉਹਦੇ 5000 ਵਿਊ ਆ ਗਏ ਸੀਗੇ। ਤੇ ਉਹਦੇ ਤੇ ਮੈਂ ਬਹੁਤ ਘੱਟ ਕੰਮ ਕਰਦਾ ਵਾਂ, ਮਤਲਬ ਉਹ ਚੈਨਲ ਤੇ ਕਦੇ ਕਦੇ ਹੀ ਵੀਡੀਓ ਅਪਲੋਡ ਕਰਦਾ ਵਾਂ ਮੈਂ। ਸੋ ਉਹ ਵੀ ਚੈਨਲ ਤੁਸੀਂ ਮੇਰਾ ਇੱਕ ਵਾਰੀ ਜਾ ਕੇ ਜ਼ਰੂਰ ਦੇਖਿਓ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ ਜੀ।
ਅਗਰ ਤੁਹਾਨੂੰ ਇਹ ਵੀਡੀਓ ਪ੍ਰੋਪਰਲੀ ਤਰੀਕੇ ਨਾਲ ਵਧੀਆ ਤੁਹਾਨੂੰ ਸਮਝ ਆ ਗਈ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਹਾਂ ਵੀ ਤੁਹਾਨੂੰ ਸਮਝ ਆ ਗਈ ਆ। ਅਗਰ ਤੁਹਾਨੂੰ ਨਹੀਂ, ਫਿਰ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਤੁਹਾਨੂੰ ਪਰੇਸ਼ਾਨੀ ਆ ਜਾਂ ਤੁਹਾਨੂੰ ਸਮਝ ਨਹੀਂ ਲੱਗੀ ਹੈਗੀ ਤਾਂ ਪਲੀਜ਼ ਥੱਲੇ ਕਮੈਂਟ ਤੁਸੀਂ ਕਰ ਦਿਓ, ਮੈਂ ਤੁਹਾਡਾ ਆਨਸਰ 100% ਕਰਾਂਗਾ। ਤੇ ਜਾਂ ਫਿਰ ਤੁਸੀਂ ਮੈਨੂੰ ਐਨੀ ਟਾਈਮ, ਤੁਸੀਂ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਆਪਣਾ ਜਿਹੜੀ ਤੁਹਾਡੀ ਪ੍ਰੋਬਲਮ ਆ ਉਹ ਤੁਸੀਂ ਮੈਨੂੰ ਦੱਸ ਕੇ ਆਪਣੀ ਪ੍ਰੋਬਲਮ ਸੋਲਵ ਕਰਵਾ ਸਕਦੇ ਹੋ ਜੀ। ਸੋ ਦੋਸਤੋ, ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜੀ। ਮੈਂ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਹੀ ਜਲਦੀ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਫੇਸਬੁੱਕ, YouTube, Instagram, Telegram ਤੇ WhatsApp ਤੋਂ ਤੁਸੀਂ ਘਰੇ ਬੈਠੇ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਤੇ ਇਸ ਤੋਂ ਇਲਾਵਾ 10 ਤੋਂ 15 ਇਹੋ ਜਿਹੇ ਮੈਂ ਬਿਜ਼ਨਸ ਆਈਡੀਆ ਬਾਰੇ ਤੁਹਾਨੂੰ ਦੱਸਾਂਗਾ। ਸਿਰਫ ਤੁਸੀਂ ਘਰੇ ਬੈਠ ਕੇ ਉਹਨਾਂ ਤੇ ਤੁਸੀਂ 2 ਤੋਂ 3 ਘੰਟੇ ਕੰਮ ਕਰਨਾ ਵਾ। ਤੁਸੀਂ 2 ਤੋਂ 3 ਘੰਟੇ ਕੰਮ ਕਰਕੇ ਤੁਸੀਂ ਮਹੀਨੇ ਦੇ ਕਿਵੇਂ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਜੀ, ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਜੀ, ਕਿਉਂਕਿ ਮੇਰੀ ਜਿਹੜੀ ਵਰਕਸ਼ਾਪ ਹੁੰਦੀ ਹੈ ਉਹਦੇ ਵਿੱਚ 30 ਤੋਂ 35 ਬੰਦੇ ਹੀ ਹੁੰਦੇ ਨੇ, ਵੱਧ ਤੋਂ ਵੱਧ 40 ਹੋ ਜਾਂਦੇ ਨੇ ਜੀ। ਇਸ ਤੋਂ ਵੱਧ ਅਸੀਂ ਆਪਣੀ ਵਰਕਸ਼ਾਪ ਦੇ ਵਿੱਚ ਬੰਦਿਆਂ ਨੂੰ ਨਹੀਂ ਰੱਖਦੇ ਹੈਗੇ ਜੀ। ਸੋ ਮੈਂ ਕਹਿੰਦਾ ਤੁਸੀਂ ਅੱਜ ਹੀ ਕਾਲ ਕਰਕੇ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ ਅਗਰ ਤੁਸੀਂ ਉਹ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੀ ਜ਼ਿੰਦਗੀ ਬਦਲ ਜੇਗੀ, ਜ਼ਿੰਦਗੀ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੇ ਬਿਜ਼ਨਸ ਆਈਡੀਏ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਘਰੇ ਬੈਠ ਕੇ ਤੁਸੀਂ ਕਿਵੇਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ ਜੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।